ਫਾਜ਼ਿਲਕਾ ਸ਼੍ਰੀ ਵਰਿੰਦਰ ਬਰਾੜ PPS, ਉਹਨਾਂ ਵੱਲੋਂ ਮੁਹਿੰਮ ਛੇੜੀ ਜਾਂਦੀ ਹੈ ਕਿ ਲੁੱਟਾਂ ਖੋਹਾਂ ਕਰਨ ਵਾਲੇ ਤੇ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਖਿਲਾਫ ਵੀ ਇਹ ਡਰਾਈਵ ਛੇੜੀ ਜਾਵੇ। ਉਸ ਲੜੀ ਦੇ ਤਹਿਤ ਸਿਟੀ ਥਾਣਾ ਦੇ SHO ਅੰਗਰੇਜ਼ ਕੁਮਾਰ ਅਤੇ ਸਹਾਇਕ ਥਾਣੇਦਾਰ ਬੂਟਾ ਸਿੰਘ ਹੋਰਾਂ ਨੇ ਕੋਈ ਮੁਖਬਰੀ ਹਾਸਲ ਕੀਤੀ ਕਿ ਸਾਜਨ ਸਿੰਘ ਪੁੱਤਰ ਹਰਦੀਪ ਸਿੰਘ ਵਾਸੀ ਜਾਫਰਾ ਥਾਣਾ ਬੈਰੋਕੇ ਵੀ ਚੋਰੀਆਂ ਕਰਨ ਦਾ ਆਦੀ ਹੈ ਤੇ ਉਹ ਚੋਰੀ ਦਾ ਮੋਟਰਸਾਈਕਲ ਲੈ ਕੇ ਘੁੰਮ ਰਿਹਾ ਹੈ। ਜੇ ਅਗਰ ਕੋਈ ਹੁਣੇ ਨਾਕਾਬੰਦੀ ਕਿਸੇ ਪਾਰਟਿਕੂਲਰ ਸਾਈਡ ਤੇ ਕੀਤੀ ਜਾਵੇ ਤਾਂ ਉਹ ਕਾਬੂ ਆ ਸਕਦਾ। ਸੂਚਨਾ ਭਰੋਸੇਯੋਗ ਪਾ ਕੇ ਅੰਗਰੇਜ਼ ਸਿੰਘ ਇੰਸਪੈਕਟਰ ਸਿਟੀ SHO ਨੇ ਨਾਕਾਬੰਦੀ ਕੀਤੀ ਤੇ ਇਹਨੂੰ ਆਪਣਾ ਸਾਜਨ ਸਿੰਘ ਪੁੱਤਰ ਹਰਦੀਪ ਸਿੰਘ ਨੂੰ ਮੋਟਰਸਾਈਕਲ ਚੋਰੀ ਦੇ ਨਾਲ ਰੰਗੇ ਹੱਥੀਂ ਕਾਬੂ ਕੀਤਾ, ਜਿਸ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ। ਇੱਕ ਦਿਨ ਦਾ ਰਿਮਾਂਡ ਮਿਲਿਆ। ਰਿਮਾਂਡ ਦੇ ਦੌਰਾਨ ਉਹਨੇ ਆਪਣੀ ਪੁੱਛਗਿੱਛ 'ਚ ਦੱਸਿਆ ਵੀ ਰਮੇਸ਼ ਸਿੰਘ ਉਰਫ ਹਰਮੇਸ਼ ਸਿੰਘ ਵਾਸੀ ਸੁਖੇਰਾ ਬੋਦਲਾ ਤੇ ਗੁਰਦੇਵ ਸਿੰਘ ਉਰਫ ਦੇਬੀ ਪੁੱਤਰ ਹਰਨਾਮ ਸਿੰਘ ਵਾਸੀ ਸੁਖੇਰਾ ਬੋਦਲਾ, ਇਹ ਦੋਨੋਂ ਸੁਖੇਰਾ ਬੋਦਲਾ ਦੇ ਰਹਿਣ ਵਾਲੇ ਨੇ। ਵੀ ਇਹ ਚੋਰੀਆਂ, ਲੁੱਟਾਂ ਖੋਹਾਂ ਤੇ ਸ਼ਰਾਬ ਸਮਗਲਿੰਗ ਹੋਰ ਸਾਰੇ ਕੰਮ ਕਰਨ ਦੇ ਆਦੀ ਹਨ।
ਸਰ, ਇਹਨਾਂ ਮੁਕੱਦਮੇ ਅੱਗੇ ਹੈਗੇ ਕੋਈ ਅੱਗੇ ਇਹਨਾਂ ਦੇ?
ਹਾਂ, ਇਹਨਾਂ ਤੇ ਆਪਣਾ ਜਿਹੜਾ ਹੈ ਰਮੇਸ਼ ਸਿੰਘ ਹੈ, ਇਹ ਤੇ ਪੰਜ ਮੁਕੱਦਮੇ ਨੇ ਤੇ ਗੁਰਦੇਵ ਸਿੰਘ ਤੇ 10 ਮੁਕੱਦਮੇ ਨੇ।
ਸਰ, ਕਿੰਨੇ ਮੋਟਰਸਾਈਕਲ ਬਰਾਮਦ ਹੋਏ ਨੇ?
ਇਹ ਇਹਨਾਂ ਤੋਂ ਵੀ ਗਾਹਾਂ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਤੇ ਇਹਨਾਂ ਤੋਂ ਦੋ ਮੋਟਰਸਾਈਕਲ ਬਰਾਮਦ ਹੋਏ, ਜਿਸ ਤੇ ਮੁਕੱਦਮਾ ਨੰਬਰ 41 19/3/2024 ਅੰਡਰ ਸੈਕਸ਼ਨ 379 IPC ਦਰਜ ਕੀਤਾ ਗਿਆ। ਤੇ ਪੁੱਛਗਿੱਛ ਦੇ ਦੌਰਾਨ ਇਹ ਤਿੰਨ ਮੋਟਰਸਾਈਕਲ ਬਰਾਮਦ ਕੀਤੇ ਗਏ, ਤਿੰਨੇ ਜਿਹੜੇ ਚੋਰ ਨੇ ਇਹ। ਤੇ ਇਹਨਾਂ ਨੂੰ ਅਸੀਂ ਹੁਣ ਰਿਮਾਂਡ ਲੈ ਕੇ ਹੋਰ ਵੀ ਵਾਰਦਾਤਾਂ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੀਆਂ ਹੋਰ ਹੋਈਆਂ।
ਸਰ, ਇਹ ਜਿਹੜੇ ਚੋਰੀ ਵਾਹਨ ਕਰਦੇ ਸੀ, ਕਿਸ ਤਰ੍ਹਾਂ ਅੱਗੇ ਵੇਚਦੇ ਸੀ? ਕੋਈ ਮੁੱਢਲੀ ਜਾਂਚ ਦੇ ਵਿੱਚ ਪਤਾ ਲੱਗਿਆ ਜੀ?
ਇਹ ਹੁਣ ਜਿਹੜੇ ਦੋ ਚੋਰ ਫੜੇ ਨੇ, ਜਿਹਨਾਂ ਦੇ ਕਾਫੀ ਮੁਕੱਦਮੇ ਦਰਜ ਨੇ, ਉਹ ਰਿਮਾਂਡ ਤੇ ਲੈ ਕੇ ਆਵਾਂਗੇ ਅੱਜ ਤੇ ਉਹਨਾਂ ਤੋਂ ਇਹ ਪੁੱਛਗਿੱਛ ਦੇ ਦੌਰਾਨ ਇਹ ਪੁੱਛਾਂਗੇ ਵੀ ਕਿਵੇਂ ਕਰਦੇ ਸੀ ਵਾਰਦਾਤ।
ਕਿੰਨੇ ਮੋਟਰਸਾਈਕਲ ਬਰਾਮਦ ਹੋਏ?
ਇਹ ਤਿੰਨ ਮੋਟਰਸਾਈਕਲ ਬਰਾਮਦ ਹੋਏ ਨੇ ਇਹਨਾਂ ਤੋਂ।
ਸਰ, ਆਲਰੇਡੀ ਜਿਹੜੇ ਪਹਿਲੇ ਮੋਟਰਸਾਈਕਲ ਜਿਹੜੇ ਬਰਾਮਦ ਹੋਏ ਆ, ਪੁਲਿਸ ਨੇ ਕੀਤੇ ਆ, ਥਾਣਿਆਂ 'ਚ ਖੜੇ ਆ, ਜਿਹੜੇ ਕਬਾੜ ਬਣ ਚੁੱਕੇ ਆ ਜੀ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਇਹ ਆਮ ਪਬਲਿਕ ਨੂੰ?
ਦੇਖੋ, ਅਸੀਂ ਇਹਨਾਂ ਦੇ ਇੰਜਨ ਨੰਬਰ ਤੇ ਚਾਸੀ ਨੰਬਰ ਅਸੀਂ ਸ਼ਾਇਆ ਕਰਾਂਗੇ ਤੇ ਮੈਂ ਪਬਲਿਕ ਨੂੰ ਅਪੀਲ ਕਰਦਾ, ਜੇ ਕਿਸੇ ਦਾ ਕੋਈ ਵਹੀਕਲ ਕਿਸੇ ਰਿਸ਼ਤੇਦਾਰ ਦਾ, ਭੈਣ ਭਰਾ ਦਾ ਚੋਰੀ ਕੀਤਾ ਹੋਇਆ ਹੈ, ਤਾਂ ਉਹ ਸਾਡੇ ਥਾਣਿਆਂ 'ਚੋਂ ਜਾ ਕੇ ਪਤਾ ਕਰ ਸਕਦਾ ਹੈ ਤੇ ਬਾਕੀ ਸੋਸ਼ਲ ਮੀਡੀਆ ਤੇ ਵੀ ਅਸੀਂ ਇਹਨਾਂ ਦੇ ਇੰਜਨ ਨੰਬਰ, ਚਾਸੀ ਨੰਬਰ ਪਾਉਂਦੇ ਰਵਾਂਗੇ।
ਸਰ, ਇਹ ਜਿਹੜੇ ਤਿੰਨ ਮੋਟਰਸਾਈਕਲ ਫੜੇ ਗਏ ਆ, ਮਾਰਕਾ ਕੀ ਹੈ ਇਹਨਾਂ ਦਾ ਜੀ?
ਇਹ ਇੱਕ ਦਾ ਪਲਟੀਨਾ ਹੈ ਤੇ ਦੋ ਸਪਲੈਂਡਰ ਨੇ।
ਦੋ ਸਪਲੈਂਡਰ।
ਕਿਹੜੀ ਜਗ੍ਹਾ ਤੇ ਇਹਨਾਂ ਚੋਰੀ ਕੀਤੇ ਸੀਗੇ ਜੀ?
ਇਹ ਹਜੇ ਪੁੱਛਗਿੱਛ ਦਾ ਵਿਸ਼ਾ ਹੈ, ਹਜੇ ਅੱਜ ਰਿਮਾਂਡ ਇਹਨਾਂ ਨੂੰ ਲੈ ਕੇ ਫਿਰ ਪੁੱਛਗਿੱਛ ਕਰਾਂਗੇ।
ਅਲੱਗ-ਅਲੱਗ ਥਾਵਾਂ ਤੋਂ ਇਹ ਚੋਰੀ ਕਰਦੇ ਸੀਗੇ ਤੇ ਇਹਨਾਂ ਦਾ ਰਿਮਾਂਡ ਲੈ ਕੇ ਮਜ਼ੀਦ ਪੁੱਛਗਿੱਛ ਕੀਤੀ ਜਾਏਗੀ।
ਸਰ, ਇੱਕ ਬਿਨਾਂ ਨੰਬਰੀ ਮੋਟਰਸਾਈਕਲ ਜਲਾਲਾਬਾਦ 'ਚ ਬਹੁਤ ਘੁੰਮ ਰਹੇ ਨੇ ਜੀ, ਉਹਨਾਂ ਪ੍ਰਤੀ ਕੋਈ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਮੈਂ ਦੇਖੋ, ਇਹ ਮੀਡੀਆ ਰਾਹੀਂ, ਤੁਹਾਡੇ ਰਾਹੀਂ ਉਹਨਾਂ ਨੂੰ ਲੋਕਾਂ ਨੂੰ ਵਾਰਨਿੰਗ ਦਿੰਦਾ ਵੀ ਇਹਨਾਂ ਤੇ ਆਪਣੇ ਨੰਬਰ ਲਿਖਾਏ ਜਾਣ, ਅਦਰਵਾਈਜ਼ ਇਹਨਾਂ ਦਾ ਚਲਾਨ ਹੋ ਗਿਆ ਤਾਂ ਉਹਦਾ ਜੁਰਮਾਨਾ ਬਹੁਤ ਜ਼ਿਆਦਾ ਹੋਏਗਾ। ਮੈਂ ਅਪੀਲ ਕਰਦਾ ਸਾਰਾ।
ਇਹ ਸਾਰੇ ਇਹਨਾਂ ਦੇ ਉੱਪਰ ਕੁਝ ਨਾ ਕੁਝ ਅੱਗੇ ਲਿਖਿਆ ਹੁੰਦਾ ਹੈ, ਉਹਨੂੰ ਵੇਖ ਕੇ ਕੋਈ ਮੁਲਾਜ਼ਮ ਛੱਡ ਦਿੰਦਾ, ਕੋਈ ਕਹਿੰਦਾ ਮੈਂ, ਪਰ ਉਹ ਹੈ ਨਹੀਂਗਾ ਬੰਦਾ, ਹੁੰਦਾ ਨਹੀਂ ਉਹਦੇ ਕੋਲ ਬਾਹਰ।
ਨਹੀਂ, ਹੁਣ ਆਪਣਾ ਮੈਂ ਸਖਤ ਆਰਡਰ ਪਾਸ ਕਰ ਦਿੱਤੇ ਗਏ ਨੇ ਟ੍ਰੈਫਿਕ ਇੰਚਾਰਜ ਨੂੰ ਤੇ ਇੰਸਪੈਕਟਰ ਅੰਗਰੇਜ਼ ਤਾਂ ਮੇਰੀ ਗੱਲ ਸੁਣ ਹੀ ਰਿਹਾ ਹੈ ਵੀ ਇਹਨਾਂ ਨੂੰ ਸਖਤ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਸਰ, ਤਿੰਨ ਚਾਰ ਜਿਹੜੇ ਲੋਗੋ ਨੇ ਉਹ ਬਹੁਤ ਮਸ਼ਹੂਰ ਹੋ ਚੁੱਕੇ ਨੇ, ਜਿਵੇਂ ਪ੍ਰੈਸ ਹੈ, ਪੁਲਿਸ ਹੈ ਜਾਂ ਸਰਪੰਚ ਹੈ, ਇਸ ਤਰ੍ਹਾਂ ਦੇ ਲੋਗੋ ਬੜੇ ਚਰਚਿਤ ਨੇ ਜਿਹੜੇ ਕਿ ਮੋਟਰਸਾਈਕਲ ਵਾਹਨਾਂ ਦੇ ਆਮ ਹੀ ਦਿਖਾਈ ਦਿੰਦੇ ਨੇ।
ਆਮ ਹੀ ਵਹੀਕਲਾਂ ਤੇ ਦਿਖਾਈ ਦਿੰਦੀ ਹੈ।
ਮੈਂ ਆਪਣੇ ਜਿਹੜੇ ਪੁਲਿਸ ਆਪਣਾ ਚਲਾਨ ਕੱਟਦੇ ਨੇ ਸਾਡੇ ਥਾਣਿਆਂ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਸਖਤ ਹਦਾਇਤ ਕਰਦਾ ਵੀ ਜਦੋਂ ਇਹਨਾਂ ਦਾ ਚਲਾਨ ਕੱਟਿਆ ਜਾਵੇ, ਇਹਨਾਂ ਦੀ ਫੋਟੋ ਖਿੱਚ ਕੇ ਪਬਲਿਕ 'ਚ ਸ਼ਾਇਆ ਕੀਤੀ ਜਾਵੇ ਅਖਬਾਰ ਦੇ ਰਾਹੀਂ, ਆਪ ਜੀ ਦੇ ਮਾਧਿਅਮ ਰਾਹੀਂ, ਤਾਂ ਕਿ ਲੋਕਾਂ ਨੂੰ ਸਬਕ ਮਿਲ ਸਕੇ।
ਪ੍ਰੈਸ ਵਾਲਿਆਂ ਦੀ ਫੋਟੋ ਕਰਨੀ ਚਾਹੀਦੀ ਹੈ ਸ਼ਾਇਦ ਜੀ, ਉਹ ਜੋ ਹੈ ਜਿਨ੍ਹਾਂ ਦੇ ਇਹੋ ਜਿਹੇ ਲੋਗੋ ਲੱਗੇ ਹੋਏ ਨੇ।
ਜਿਹੜੇ ਗਲਤ ਪ੍ਰੈਸ ਵਾਲੇ ਨੇ ਉਹ ਵੀ ਅਸੀਂ ਹਾਈਲਾਈਟ ਕਰਾਂਗੇ, ਜਿਹੜੇ ਜਾਲੀ ਪ੍ਰੈਸ ਰਿਪੋਰਟਰ ਨੇ ਉਹਨਾਂ ਨੂੰ ਵੀ ਹਾਈਲਾਈਟ ਕਰਾਂਗੇ।
ਤੇ ਇੱਕ ਸਰ, ਜਿਹੜੇ ਇਹ ਤੁਸੀਂ ਕਹਿ ਰਹੇ ਕਿ ਪਿਛਲੇ ਕਈ ਦਿਨ ਚੋਰੀਆਂ ਦੇ ਆਦੀ ਹੈਗੇ ਆ, ਇਹ ਆਖਿਰ ਮੋਟਰਸਾਈਕਲ ਕੋਈ ਕਿਤੇ ਤਾਂ ਵੇਚਦੇ ਹੋਣਗੇ, ਕੋਈ ਇਹਨਾਂ ਪੜਤਾਲ 'ਚ ਦੱਸਿਆ ਅਜੇ ਤੱਕ?
ਨਹੀਂ, ਇਹ ਰਿਮਾਂਡ ਤੇ ਅੱਜ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਇਹ ਵੀ ਆਪਣਾ ਪੁੱਛਗਿੱਛ ਇਹ ਸਾਹਮਣੇ ਲਿਆਵਾਂਗੇ ਕਿੱਥੇ ਵੇਚਦੇ ਸੀ।
ਇੱਕ ਸਰ, ਜਲਾਲਾਬਾਦ ਵਿੱਚ ਦੇਖਣ ਨੂੰ ਮਿਲਿਆ ਜਿਸ ਤਰ੍ਹਾਂ ਕਿ ਨਵੀਆਂ ਗੱਡੀਆਂ ਜਿਹੜੀਆਂ ਸਕ੍ਰੈਪ ਕੀਤੀਆਂ ਜਾ ਰਹੀਆਂ ਨੇ, ਜਿਸ ਤਰ੍ਹਾਂ ਤਿੰਨ ਚਾਰ ਜਗ੍ਹਾ ਤੇ ਪਹਿਲਾਂ ਵੀ ਬਰਾਮਦਗੀ ਹੋ ਚੁੱਕੀ, ਉਹਨਾਂ ਪ੍ਰਤੀ ਵੀ ਪੁਲਿਸ ਦਾ ਕੋਈ ਹੈਗਾ ਅੱਗੇ ਦਾ ਐਕਸ਼ਨ ਜੀ?
ਬਿਲਕੁਲ, ਜੇ ਕੋਈ ਸਾਡੇ ਕੋਲ ਸੂਚਨਾ ਆਏਗੀ, ਜਿਸ ਤਰ੍ਹਾਂ ਮੁਖਬਰ ਖਾਸ ਨੇ ਸਾਨੂੰ ਇਹ ਮੋਟਰਸਾਈਕਲ ਪਕੜਾਏ ਨੇ, ਉਸੇ ਤਰ੍ਹਾਂ ਅਸੀਂ ਉਹ ਵੀ ਕਾਬੂ ਕਰਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਇਹਨਾਂ ਨੂੰ ਕੋਰਟ ਪੇਸ਼ ਕਰ ਦਿੱਤਾ ਗਿਆ ਕਿ ਹਾਲੇ ਕਰਨਾ ਹੈ?
ਕਰਨਾ ਹਜੇ ਪੇਸ਼ ਕਰਨਾ ਹੈਗਾ। ਇਹ ਜਿਹੜਾ ਪਹਿਲਾ ਚੋਰ ਹੈ ਉਹ ਇੱਕ ਦਿਨ ਦੇ ਰਿਮਾਂਡ ਤੇ ਹੈ, ਜਿਹੜੇ ਦੋ ਹੈਗੇ ਨੇ ਉਹਨਾਂ ਦਾ ਰਿਮਾਂਡ ਲੈਣਾ, ਉਹ ਲੌਕਅਪ 'ਚ ਬੰਦ ਨੇ।
ਜੀ ਠੀਕ, thank you sir.
ਜੈ ਹਿੰਦ।